Congress party ਜਿੰਦਾਬਾਦ! Congress party ਜਿੰਦਾਬਾਦ! Indian National Congress Party! Indian
ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ। ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ। ਇਹ ਬੀਜੇਪੀ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਬੀਜੇਪੀ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ। ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਤੋਂ ਰਾਹੁਲ ਗਾਂਧੀ ਜਿੱਥੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ, ਉੱਥੋਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਪੂਰੇ 2 ਮਹੀਨੇ ਕੰਮ ਚੱਲਦਾ ਰਹੇਗਾ। ਔਰ ਸਰਕਾਰ ਦੇ, ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲ੍ਹਣੇ ਪੈਣਗੇ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ, ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ, ਪਰ ਇਹ ਉਹਨਾਂ ਦੇ ਨਾਲ ਭਾਈਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਨੇ। ਕਾਂਗਰਸ ਇਹ ਕਦੀ ਵੀ ਖਤਮ ਨਹੀਂ ਹੋਣ ਦੇਗੀ।
ਔਰ ਰੰਧਾਵਾ ਸਾਹਿਬ ਨੇ ਆਖਿਆ, ਬਿਲਕੁਲ ਸੱਚੀਆਂ ਗੱਲਾਂ ਆਖੀਆਂ ਨੇ। ਤੁਸੀਂ ਅੰਦਾਜ਼ਾ ਲਾਓ, 300 ਐਮਪੀ ਇਕੱਠਾ ਹੋ ਕੇ ਇਲੈਕਸ਼ਨ ਕਮਿਸ਼ਨ ਨੂੰ ਜਾਵੇ ਤੇ ਉਹ ਗੱਲ ਹੈਗੀ ਤਾਂ ਹੀ ਗਏ ਨਾ। ਅੱਜ ਰਾਹੁਲ ਗਾਂਧੀ ਨੇ ਜੇ ਖਦਸ਼ਾ ਜ਼ਾਹਰ ਕੀਤਾ, ਸਾਨੂੰ ਨਹੀਂ ਪਤਾ, ਤੁਹਾਡੇ ਕੋਲ ਸੁਣ ਰਹੇ ਹਾਂ। ਜਿਸ ਬੰਦੇ ਨੇ ਮੋਦੀ ਸਰਕਾਰ ਨਾਲ ਮੱਥਾ ਲਾਉਣਾ, ਉਹਦੀ ਜਾਨ ਨੂੰ ਖਤਰਾ ਤੇ ਫਿਰ ਵਾਜਬ ਹੀ ਹੈ। ਸੋ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਸ ਤਰ੍ਹਾਂ ਨਾ ਕਰੋ। ਜੇ ਲੋਕ ਰਾਜ ਦਿੰਦੇ ਨੇ ਤਾਂ ਕਰੋ, ਚੋਰੀ ਨਾ ਹੋ, ਲੋਕਾਂ ਕੋਲ ਚੋਰੀ ਨਾ ਹੋ। ਇੱਕ ਘਰ 'ਚ 13 ਬੱਚੇ ਇੱਕੇ ਦਿਨ ਹੀ ਜਨਮੇ ਦੱਸੇ। ਸੋ ਹਨੇਰ ਆ, ਧੋਖਾ ਹੋ ਰਿਹਾ, ਵੋਟਰਾਂ ਨਾਲ ਧੋਖਾ ਹੋ ਰਿਹਾ, ਮੁਲਕ ਨਾਲ ਧੋਖਾ ਹੋ ਰਿਹਾ। ਹੁਣ ਮੋਦੀ ਸਾਹਿਬ ਨੰਗੇ ਹੋ ਚੁੱਕੇ ਨੇ।
ਇਲੈਕਸ਼ਨ ਕਮਿਸ਼ਨ ਨੇ ਕਿਉਂ ਅੱਖਾਂ ਬੰਦ?
ਇਲੈਕਸ਼ਨ ਕਮਿਸ਼ਨ, ਸੁਪਰੀਮ ਕੋਰਟ ਵੀ, ਇਲੈਕਸ਼ਨ ਕਮਿਸ਼ਨ ਤਾਂ ਬਿਲਕੁਲ ਹੀ ਖਤਮ ਹੋ ਗਿਆ ਨਾ, ਬਿਲਕੁਲ ਹੀ ਖਤਮ ਹੋ ਗਿਆ। ਇਲੈਕਸ਼ਨ ਕਮਿਸ਼ਨ ਦੇ ਮੈਂਬਰਾਂ ਨੇ ਜ਼ਮੀਰ ਮਾਰ ਲਈ।
ਅੱਜ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ ਆ, ਇਹ ਜਿਹੜੀ ਸੈਂਟਰ ਸਰਕਾਰ ਆ ਉਹਨੂੰ ਜਗਾਉਣ ਵਾਸਤੇ ਕੱਢਿਆ ਗਿਆ। ਇਹ ਬੜੀ ਹੈਰਾਨੀ ਦੀ ਗੱਲ ਹੈ। ਲੋਕ ਇਹ ਕਹਿਣਗੇ ਕਿ ਇਹ ਤੇ ਵਿਰੋਧੀ ਨੇ, ਇਹ ਰੌਲਾ ਪਾਉਂਦੇ ਨੇ, ਬਟ ਤੁਸੀਂ ਮੀਡੀਆ ਦੇ ਸਾਰੇ ਹੀ ਸਾਥੀ ਹੋ, 300 ਮੈਂਬਰ ਪਾਰਲੀਮੈਂਟ ਨੇ ਉੱਥੇ ਜਿਹੜਾ ਮਾਰਚ ਕੱਢਿਆ ਔਰ ਉਹਨਾਂ ਮੈਂਬਰ ਪਾਰਲੀਮੈਂਟਸ ਨੇ ਵੀ ਸ਼ਮੂਲੀਅਤ ਕੀਤੀ ਜਿਨ੍ਹਾਂ ਨੇ ਸੈਂਟਰ ਸਰਕਾਰ ਦੀ ਸਪੋਰਟ ਕੀਤੀ ਹੋਈ ਆ।
ਜਿਨ੍ਹਾਂ ਪਾਰਟੀਆਂ ਨੇ।
ਜਿਨ੍ਹਾਂ, ਹਾਂ, ਪਾਰਟੀਆਂ ਨੇ, ਉਹਨਾਂ ਨੇ ਸਪੋਰਟ ਕੀਤੀ, ਉਹ ਵੀ ਉਸ ਮਾਰਚ 'ਚ ਸ਼ਾਮਲ ਹੋਏ ਆ। ਐਵਰੀਵਨ is worried ਕਿ ਜੋ ਹਿੰਦੁਸਤਾਨ ਦੀ ਡੈਮੋਕ੍ਰੇਸੀ ਜਿਸ ਢੰਗ ਨਾਲ ਖਤਮ ਹੋ ਰਹੀ ਆ, ਜਿਸ ਢੰਗ ਦੇ ਨਾਲ ਰਾਹੁਲ ਗਾਂਧੀ ਜੀ ਨੇ ਤੁਹਾਨੂੰ ਸਾਰਿਆਂ ਨੂੰ ਦਿਖਾਇਆ, ਜਿਹੜੇ ਲੋਕ ਜੀਂਦੇ ਮਾਰਤੇ ਉਹਨਾਂ ਦੇ ਨਾਲ ਚਾਹ ਪੀ ਕੇ ਦਿਖਾਤੀ। ਹੁਣ ਇਹ ਤੋਂ ਵੱਧ ਇਲੈਕਸ਼ਨ ਕਮਿਸ਼ਨ ਕਹਿੰਦਾ ਐਫੀਡੇਵਿਟ ਦਿਓ।
ਕਿ ਤੁਸੀਂ ਅੰਨ੍ਹੇ ਹੋ? ਤੁਹਾਡੀ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੀਡੀਓਜ਼ ਆ, ਜੋ ਰਿਕਾਰਡ ਆ ਆਨਲਾਈਨ, everybody can check, ਹਰ ਬੰਦਾ ਚੈੱਕ ਕਰ ਸਕਦਾ ਆ। ਤੇ then why you are asking for affidavit? Affidavit ਉਦੋਂ ਮੰਗੀਦਾ ਆ ਜਦੋਂ ਕੋਈ ਗਲਤ ਐਲੀਗੇਸ਼ਨ ਲੱਗਣ। ਇਹ ਆਨਲਾਈਨ ਚੈੱਕ ਕਰਕੇ ਹਰ ਬੰਦਾ ਆਬਜੈਕਸ਼ਨ ਰੇਜ਼ ਕਰ ਸਕਦਾ ਹੈ। ਇੱਕ ਹਿੰਦੁਸਤਾਨ ਦੇ ਨਾਗਰਿਕ ਹੋਣ ਦੇ ਨਾਤੇ ਰਾਹੁਲ ਗਾਂਧੀ ਜੀ ਦੀ ਬਤੌਰ ਆਪੋਜੀਸ਼ਨ ਲੀਡਰ ਜ਼ਿੰਮੇਵਾਰੀ ਬਣਦੀ ਸੀ ਇਹ ਗੱਲ ਨੂੰ ਉਜਾਗਰ ਕਰਨਾ, ਉਹਨਾਂ ਨੇ ਕੀਤਾ ਆ। ਔਰ ਉਹਨਾਂ ਨੂੰ, ਇਲੈਕਸ਼ਨ ਕਮਿਸ਼ਨ ਨੂੰ ਇਸ ਗੱਲ ਦੀ ਸਫਾਈ ਦੇਣੀ ਚਾਹੀਦੀ ਆ ਹਿੰਦੁਸਤਾਨ ਦੇ ਲੋਕਾਂ ਨੂੰ। ਪਰ ਬਦਕਿਸਮਤੀ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਸੈਂਟਰ ਸਰਕਾਰ ਦਾ ਹੱਥ ਟੋਕਾ ਬਣ ਕੇ ਰਹਿ ਗਿਆ ਔਰ ਲੱਖਾਂ ਵੋਟਰ ਜਿਹੜੇ ਆ, ਉਹ ਇੱਕ ਘਰ ਦੇ ਵਿੱਚ 20-20, 25-25 ਵੋਟਰ ਇਹਨਾਂ ਨੇ ਜਿਹੜੇ ਆ ਉਹ ਉੱਥੇ ਚਾੜ੍ਹ ਦਿੱਤੇ ਉਸ ਐਡਰੈਸ ਦੇ ਉੱਤੇ। ਪਰ ਇਹ ਬੜੀ ਮਾੜੀ ਗੱਲ ਆ। ਇਸੇ ਤਰੀਕੇ ਦੇ ਨਾਲ ਜੇ ਚੱਲਦਾ ਰਿਹਾ ਤੇ ਸਾਰੇ ਹੀ ਪਾਰਟੀਆਂ ਵਰੀਡ ਆ ਕਿ ਜਿਹੜਾ ਹਿੰਦੁਸਤਾਨ ਦੀ ਡੈਮੋਕ੍ਰੇਸੀ ਆ, ਉਹ ਖਤਮ ਹੋ ਜਾਊਗੀ।
ਜਿਹੜੇ ਤੁਹਾਡੇ ਕੋਲ ਪ੍ਰੂਫ ਹੈ, ਉਹਨਾਂ ਨੂੰ ਕਰਕੇ ਇਨਕੁਆਇਰੀ ਨਹੀਂ ਲਗਵਾ ਸਕਦੇ?
ਦੇਖੋ, ਪ੍ਰੂਫ ਮੇਰੇ ਕੋਲ ਇਕੱਲੇ ਕੋਲ ਥੋੜ੍ਹੇ ਆ, ਤੁਸੀਂ ਵੀ ਚੈੱਕ ਕਰ ਸਕਦੇ ਹੋ ਆਨਲਾਈਨ। ਤੁਸੀਂ, everybody can check, ਕੋਈ ਵੀ ਬੰਦਾ ਹਿੰਦੁਸਤਾਨ ਦਾ ਬਸ਼ਿੰਦਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਜਾ ਕੇ ਚੈੱਕ ਕਰ ਲੇ, ਉੱਥੇ ਨਾਂ ਕੀ ਲਿਖਿਆ ਹੋਇਆ। ਹੁਣ ਮੈਂ ਲੈਂਦਾ ਚੰਗਾ ਨਹੀਂ ਲੱਗਦਾ, ਜਿਵੇਂ ਉਹਨਾਂ ਨੇ ਨਾਂ ਲੇਡੀਜ਼ ਦਾ ਔਰ ਬੰਦਿਆਂ ਦੇ ਨਾਂ ਸਨ ਆਫ ਕਰਕੇ ਲਿਖੇ ਆ, ਮੈਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਸ਼ਬਦ ਯੂਜ਼ ਕਰਾਂ। ਇਹ ਸਾਡੇ ਇਲੈਕਸ਼ਨ ਕਮਿਸ਼ਨ ਦਾ ਹਾਲਾਤ ਨੇ। ਪਰ ਮੈਂ ਦਾਤ ਦਿੰਦਾ ਰਾਹੁਲ ਗਾਂਧੀ ਜੀ ਦੀ, ਜਿਨ੍ਹਾਂ ਨੇ ਇਹ ਉਜਾਗਰ ਕੀਤਾ। ਔਰ ਸਾਰੇ ਕਹਿੰਦੇ ਸੀ ਰਾਹੁਲ ਗਾਂਧੀ ਤੇ ਕਰਦਾ ਕੁਛ ਨਹੀਂ। ਮੈਂ ਕਹਿੰਦਾ ਜੋ ਉਸ ਬੰਦੇ ਨੇ ਕਰਤਾ, ਉਹ ਸ਼ਾਇਦ ਅਸੀਂ ਸਾਰੇ ਲੋਕ ਮਿਲ ਕੇ ਨਾ ਕਰ ਸਕੀਏ, ਜੋ ਰਾਹੁਲ ਗਾਂਧੀ ਜੀ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਜਾਗਰੂਕ ਕੀਤਾ। ਔਰ ਇਸ ਸਬੰਧ 'ਚ ਬੜੇ ਲੋਕਾਂ ਦੇ ਟੈਲੀਫੋਨ ਵੀ ਆਏ ਆ ਔਰ ਸਾਰੇ ਇਸ ਗੱਲ ਨੂੰ ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਬਾਈ ਮੰਨ ਗਏ ਰਾਹੁਲ ਗਾਂਧੀ ਜੀ ਨੂੰ। ਮੈਂ ਤੇ ਇਹ ਕਹਿਣਾ ਕਿ ਜਿਸ ਬੰਦੇ ਨੂੰ ਇਹਨਾਂ ਨੇ ਗਲਤ ਨਾਂ ਨਾਲ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਆਪੋਜੀਸ਼ਨ ਪਾਰਟੀ ਨੇ ਨਾਂ ਦਿੱਤਾ ਗਿਆ ਸੀ ਰਾਹੁਲ ਗਾਂਧੀ ਜੀ ਨੂੰ, ਉਹਨਾਂ ਦੇ ਕਰੋੜਾਂ ਅਰਬਾਂ ਰੁਪਈਆ ਲੱਗ ਗਿਆ ਉਸ ਬੰਦੇ ਨੂੰ ਸਾਬਤ ਕਰਨ ਲਈ ਵੀ ਇਹ ਬੰਦਾ ਇਹ ਸਹੀ ਨਹੀਂ ਆ। ਉਸ ਬੰਦੇ ਦੀ ਸਮਝੋ ਕੁਛ ਤੇ ਕਾਬਲੀਅਤ ਹੋਏਗੀ। ਅੱਜ ਉਸੇ ਬੰਦੇ ਨੇ ਜਾਗਰੂਕ ਕਰਕੇ ਉਹਨਾਂ ਦੇ ਜਿਹੜਾ ਭਾਂਡਾ ਫੋੜਤਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਜਿਹੜੀ ਆ ਗਲੇ ਦੀ ਹੱਡੀ ਬਣੂਗੀ ਸਰਕਾਰ ਦੀ। ਮੇਰੀ ਗੱਲ ਯਾਦ ਰੱਖਿਓ ਤੁਸੀਂ।